ਓਏ ਯਾਰ, ਤੈਨੂੰ ਮੈਂ ਬਥੇਰਾ ਸਮਝਾਤਾ, ਤੈਨੂੰ ਗੁਰੂਆ ਉਹੀ ਟੈਨਸ਼ਨ ਹੈਗੀ। ਇਹ ਜਿਹੜੇ ਗਹਿਣੇ ਗੱਟੇ ਵਾਲੀ ਗੱਲ ਹੁੰਦੀ ਆ ਨਾ, ਤੂੰ ਕਹਿਣਾ ਹੈ, ਗਹਿਣੇ ਗੱਟੇ ਤਾਂ ਤੁਹਾਡੇ ਘਰੇ ਕੋਈ ਬੁੜੀ ਹੈ ਨਹੀਂ, ਉਹ ਸੰਭਾਵੇ ਕਿਹਨੂੰ? ਉਹ ਤਾਂ ਗ- ਇਹ ਗੱਲ ਦੀ ਮਾਰੀ ਉਹਨੇ ਜਾਂ ਤਾਂ ਆਪਦੀ ਮਾਂ ਨਾਲ ਗੱਲ ਕੀਤੀ ਹੋਊ ਜਾਂ ਕੀਤੀ ਉਹਦੀ ਭਰਜਾਈ ਨਾਲ ਵੀ ਗਹਿਣਾ ਗੱਟਾ ਵੀ ਮੇਰਾ ਕਿਤੇ ਹੱਥ ਧਰ ਦੂੰ ਵੀ ਇੱਥੇ ਬੰਦੇ ਬੰਦੇ ਨੇਗੇ, ਇਹ ਕੀ ਸਾਂਭਣਗੇ?
ਓਏ ਕਾਹਨੂੰ ਨਾ ਮਾਂ ਨਾ ਭਰਜਾਈ, ਓਏ ਉਹਨਾਂ ਦਾ ਕੋਈ ਉਰੇ ਬੱਚਾ ਨਹੀਂ ਆਇਆ ਖੜਿਆ। ਮੈਂ ਤਾਂ ਮੈਨੂੰ ਤਾਂ ਪਰਿਵਾਰ 'ਚ ਨਹੀਂ ਪਤਾ ਕਿਸੇ ਦਾ, ਨਾ ਮੈਂ ਤਾਂ ਕੋਈ ਪਿਓ ਦੇਖਿਆ, ਨਾ ਮੈਂ ਤਾਂ ਕੋਈ ਮਾਂ ਦੇਖੀ ਹੈ, ਨਾ ਉਹਦਾ ਕੋਈ ਭਾਈ, ਨਾ ਕੋਈ ਭਰਜਾਈ, ਨਾ ਕੋਈ ਉਹਨਾਂ ਦਾ ਕੋਈ ਜਵਾਕ ਚੱਲਾ।
ਕੋਈ ਵੀ ਨਹੀਂ ਆਇਆ। ਹਾਂ ਹਾਂ,
ਜਿੱਦਾਂ ਦੇ ਵਿਆਹ ਕੇ ਲੈ ਕੇ ਉਹਨਾਂ ਦਾ ਕੋਈ ਬੱਚਾ ਜੀ ਨਹੀਂ ਆਇਆ ਉਰੇ।
ਫਿਰ ਰਿਸ਼ਤਾ ਕਿਹਨੇ ਕਰਾਤਾ ਯਾਰ?
ਉਹ ਰਿਸ਼ਤਾ ਤਾਂ ਯਾਰ ਤੈਨੂੰ ਪਤਾ ਤਾਂ ਹੈਗਾ, ਤੂੰ ਲੱਖ ਰੁਪਇਆ ਧਾਰਾ, ਵਿੰਗੇ ਬੌਲੇ ਲਾਂਗੜੇ ਉਹ ਸਾਰਿਆਂ ਦੇ ਰਿਸ਼ਤੇ ਹੋਈ ਜਾਂਦੇ ਨੇ ਅੱਜ ਕੱਲ੍ਹ, ਹਨੀ।
ਨਹੀਂ, ਜਦੋਂ ਇਹ ਵਿਆਹੁਣ ਗਏ ਨੇ ਗਾਹਾਂ ਕਿਸੇ ਨੇ ਤਾਂ ਡੋਲਾ ਦਿੱਤਾ ਹੀ ਹੂ, ਨੰਦ ਤਾਂ ਕਰਾਈ ਹੋਣਗੇ ਗੁਰੂ ਘਰ।
ਹਾਂ, ਉਹ ਮੈਂ ਭਾਈ ਨੇ ਤਾਏ ਨੂੰ ਪੁੱਛਿਆ ਸੀ ਉਦੋਂ, ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਉੱਥੇ ਤਾਂ ਜਾਣੀ ਦੋ ਆਈ ਤੀ, ਇੱਕ ਮਾਂ ਇੱਕ ਪਿਓ ਉਹਦਾ।
ਹਾਂ ਹਾਂ ਹਾਂ।
ਕਹਿੰਦਾ ਕਹਿੰਦਾ ਮੈਨੂੰ ਤਾਂ ਉਦੋਂ ਐਂ ਲੱਗਿਆ ਵੀ ਉਹ ਮੈਨੂੰ ਤਾਂ ਲੱਗਦਾ ਵੀ ਆਪਣੀ ਬਰਾਦਰੀ ਵੀ ਹੈ ਨਹੀਂ ਸੀ, ਉਹਨੇ ਬੋਲ ਬਾਣੀ ਤੋਂ ਕਹਿੰਦਾ ਮੈਨੂੰ ਐਂ ਲੱਗਿਆ। ਮੈਂ ਤਾਂ ਐਂ ਲੱਗਦਾ ਵੀ ਉਹ ਵੀ ਐਂ ਪਤਾ ਕੰਮ, ਤੈਨੂੰ ਪਤਾ ਅੱਜ ਕੱਲ੍ਹ ਕਿਰਾਏ ਤੇ ਸਾਰਾ ਕੁਝ ਹੀ ਬਣ ਜਾਂਦਾ। ਉਹਦੇ ਮੈਂ ਉਹਦੀ ਗੱਲ ਦਾ ਐਂ ਨੀ ਗੌਰ ਕਰਿਆ, ਮੈਂ ਤਾਂ ਊਂ ਡੱਕਿਆ ਹੋਇਆ, ਮੈਂ ਕਿਹਾ ਤਿੰਨ ਦਿਨ ਹੋ ਗਏ ਉਹਨੂੰ ਸ਼ਰਾਬਾਂ ਪੀਂਦਿਆਂ ਨੂੰ, ਮੈਂ ਉਹੀ ਮਰੀ ਦੋ ਭਗਾਈ, ਮੈਂ ਤਾਂ ਨਹੀਂ ਗੱਲ ਜੀ ਗੌਰ ਕਰਿਆ।
ਓਏ ਓਏ, ਕਿਤੇ ਮੇਰੇ ਹਾਲਾ ਸੱਪ ਕੋਈ ਹੋਰ ਹੀ ਨਾ ਹੋਵੇ ਓਏ।
ਇਹ ਮੈਨੂੰ ਤਾਂ ਲੱਗਦਾ ਇਹ ਉਹੀ ਮੁੱਲ ਮਰਦੀ ਨੇ, ਮੈਂ ਤਾਂ ਮੈਂ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਗੱਲ ਹੋ ਜਾਂਦੀ ਹੈ। ਤਾਂ ਇਹਨਾਂ ਮੈਨੂੰ ਦੱਸਿਆ ਨਾ ਵੀ ਬੁੜਾ ਸਾਰਾ ਕੁਛ ਉਹਨੂੰ ਸਮਾਈ ਜਾਂਦਾ ਹੈ, ਉਹ ਕਬਜ਼ੇ ਹੇਠ ਕਰੀ ਜਾਂਦਾ, ਮੈਨੂੰ ਟੈਨਸ਼ਨ ਹੋਈ ਪਈ ਗੱਲ ਦੀ।
ਹਾਂ, ਤੂੰ ਇੱਕ ਕੰਮ ਕਰ, ਤੂੰ ਉਹਤੇ ਨਾ ਮਾੜੀ ਨਜ਼ਰ ਰੱਖਿਆ ਕਰ।
ਹਾਂ,
ਸਾਲਾ ਜੇ ਕਿਤੇ ਕੱਲ ਨੂੰ ਤੇਰਾ ਸੁੱਤੇ ਪਏ ਦਾ ਗਲ ਦਾ ਪਤਾ ਫੇਰ ਕੀ ਕਰ ਲਾਂਗੇ? ਤੇਰਾ ਪਿਓ ਤਾਂ ਉਹਦੇ ਕੋਲੇ ਦਾ ਹੋਇਆ ਪਿਆ ਹੈਗਾ ਹੁਣ, ਬੁੜਾ ਕੀ ਭਾਲਦਾ ਹੈਗਾ?
ਉਹਦਾ ਜਮੀ ਬੁੜਾ ਦਾ ਜਮੀ ਉਹਦੇ ਇਸ਼ਾਰਿਆਂ ਦੇ ਨੱਚਦਾ ਹੈ।
ਅੰਨਾ ਕੀ ਭਾਲੇ, ਦੋ ਅੱਖਾਂ ਉਹਨੂੰ ਦੋ ਅੱਖਾਂ ਮਿਲ ਗਈਆਂ।
ਮੈਨੂੰ ਐ ਨਹੀਂ ਸਮਝ ਆਉਂਦੀ, ਚੱਲ ਡੋਲਾ ਵੀ ਹੋ ਜਾਂਦਾ ਹਰੀਕ ਦੀ ਹੁੰਦਾ ਹੈ, ਵੀ ਇਹ ਬੋਕ ਦੇ ਹੱਥ ਮੇਮ ਦੇ ਸੰਗਲ ਫੜਾ ਕੇ ਨਹੀਂ ਦਿੱਤਾ।
ਹਾਂ ਹਾਂ।
ਗਾਹਣੇ ਕੰਜਰ ਨੇ ਜਿਵੇਂ ਸ਼ਰਮ ਨਹੀਂ ਮੰਨੀ, ਕੋਈ ਉਮਰ ਲਈ ਦੀ ਲਿਹਾਜ਼ ਤਾਂ ਕਰ ਲੈਂਦੇ, ਉਹ ਰਿਸ਼ਤਾ ਵੀ ਬਰਾਬਰ ਦਾ ਨਹੀਂ ਸੋਹਣਾ ਲੱਗਦਾ ਹੁੰਦਾ। ਉਧਰ ਗਾਹਾਂ ਭਜਣਾ ਤਾਇਆ ਜਿੱਦੇ ਦਾ ਵਿਆਹ ਜਿਹਾ ਹੋਇਆ, ਤੜਕੀ ਆਈ ਘਰੇ ਚੱਕ ਕੇ ਮੂੰਹ।
ਹੂੰ ਹੂੰ। ਉਹ ਉਹਨੂੰ ਚੌਰ ਦੇ ਜਮੀ ਸ਼ਰਮ ਨਹੀਂ ਓਏ।
ਹਾਂ, ਪਹਿਲਾਂ ਮੈਨੂੰ ਬੋਲਦਾ, ਮੈਂ ਤਾਂ ਨਾ ਤੇਰੇ ਬੁੜੇ ਦਾ ਵਿਆਹ ਹੋਣ ਨਹੀਂ ਦਿੰਦਾ, ਤੇਰਾ ਕਰਾਉਂ ਮੈਂ ਰਿਸ਼ਤਾ, ਹਾਂ ਐਂ ਕਰੂੰ ਬਾਹ ਕਰੂੰ।
ਹਾਂ ਹੂੰ ਹਾਂ। ਉਹ
ਹੁਣ ਅੱਗੇ ਮੈਂ ਤਾਂ ਕਿ ਉਹਦੇ ਹੱਥ ਤੋਂ ਬਣਾ ਕੇ ਚਾਹ ਹੀ ਨਹੀਂ ਸਵਾਦ ਲੱਗਦੀ, ਲੈ ਆਪਦੇ ਘਰੇ।
ਕਾਹਨੂੰ ਲੱਗਣੀ ਐ ਮੇਰੇ ਸਾਲੇ ਨੂੰ ਤਾਂ ਜ਼ਹਿਰ ਹੀ ਘੋਲ ਕੇ ਦੇ ਮਾੜੇ ਮੋਟਾ।
ਹਾਂ ਲੈ ਦੇਖ ਲੈ। ਓਏ ਕੋਰ ਯਾਰ ਪੁੱਛਣਾ ਇੱਕ ਗੱਲ ਹੋਰ, ਉਧਰ ਕਹਾਂ ਮਾਮਾ ਸੂ ਉਹ ਇੱਥੇ ਬਿਨਾਂ ਸਾਣੀ ਦਿੰਦਾ ਲੈ।
ਹਾਂ, ਉਹ ਵੀ ਉਰੀ ਡਿੱਗਦਾ।
ਹਾਂ, ਉਹਨੂੰ ਇੱਥੇ ਹੇਜ, ਹੁਣ ਉਹਨੂੰ ਇੱਥੇ ਹੇਜ ਆਉਣ ਲੱਗ ਗਿਆ। ਲੈ ਦੀ ਗੱਲਾਂ ਦੇਖ ਲੈ।
ਤੈਨੂੰ ਦੱਸ ਤੇ ਗੱਲ, ਤੇਰੇ ਮਾਮੇ ਤਾਂ ਸਮਾਨ ਚੱਕਿਆ ਹੋਇਆ।
ਦੂਜੇ ਦਿਨ ਹੀ ਸੱਟ ਖਾ ਲਈ, ਦੂਜੇ ਦਿਨ ਹੀ ਵਿਆਹ ਤੋਂ।
ਲੈ।
ਮੈਂ ਕਿਹਾ ਆਹ ਕਿਵੇਂ ਸੱਟ ਪੈਰ ਸੱਟ ਵੱਜੀ?
ਹਾਂ
ਤਾਂ ਹੁਣ ਡੱਬਾ ਲਾਉਣ ਲੱਗੇ ਕੌਫੀ ਵਾਲਾ, ਅੱਗੇ ਮੈਂ ਤਾਂ ਕੌਫੀ ਬਣਾ ਕੇ ਦਿੰਦਾ ਸੀ ਤੇਰੀ ਮਾਂ ਨੂੰ।
ਹਾਂ।
ਲੈ ਐਡੀਆਂ ਸ਼ਰਮਾਂ ਨਹੀਂ ਪਈਆਂ ਨੇ,
ਓਏ ਬਾਲਾ ਬੜਾ ਕੰਮ ਮੇਰੇ ਸਾਲੇ ਸੁੰਨੇ ਝੁੱਟ ਵਾਂਗੂ ਫਿਰਦੇ ਨੇ ਫਿਰ ਉਹ ਤਾਂ।
ਉਹੀ ਫਿਰਦੇ ਨੇ ਵਿੱਚ ਵੱਜਦੇ। ਪਹਿਲਾਂ ਤਾਂ ਇੱਕ ਲੱਗਿਆ ਸੀ ਦੱਦ, ਅੱਜ ਜਿੱਦਾਂ ਡੋਲਾ ਕਰਾਇਆ ਮੈਂ ਤਾਂ ਚਾਰ ਦੰਦ ਲੱਗ ਗਏ, ਤਿੰਨ ਉਹ ਲਾ ਕੇ ਖੋਹ ਲਾਈ ਖਾ ਕੇ ਚੜਿਆ ਪਿਆ।
ਹੂੰ।
ਚੱਲ ਹੁਣ ਐਂ ਕਰ, ਮੇਰੀ ਗੱਲ ਸੁਣ, ਇਹਦਾ ਸਾਰੇ ਦਾ ਹੱਲ ਇੱਕੋ ਹੀ ਹੈ, ਤੂੰ ਮਾੜੀ ਨਿਗਾਹ ਰੱਖਿਆ ਕਰ ਘਰੇ।
ਐਂ ਕਰਨਾ ਪਊ ਹੁਣ, ਮੈਨੂੰ ਤਾਂ ਹਰ ਵਾਰ ਡਰ ਲੱਗਦਾ ਰਹਿੰਦਾ, ਮੈਨੂੰ ਤਾਂ ਲੱਗਦਾ ਵੀ ਉਹਨੇ ਝੁੱਗਾ ਚੌੜ ਕਰ ਜੇ ਸਾਰਾ ਕਿਸੇ ਦੀ ਹੈ।
ਹਾਂ ਹਾਂ, ਇਹ ਜਿਹੜਾ ਕੋਈ ਸਮਾਨ ਸਮੂਨ ਗਾਇਬ ਹੋ ਜੇ ਘਰੋਂ, ਇਹ ਉਹਦਾ ਕੀ ਗਾਇਬ ਹੋ ਜੇ, ਕੀ ਹੋ ਜੇ।
ਨਾ ਹੁਣ ਅੱਖ ਥੋੜੀ ਚੁਕੰਨੀ ਰੱਖੀ ਹੈ, ਢਿੱਲਾ ਰੱਖੀ ਨਾ ਵਾ।
ਚੁਕੰਨੀ ਰੱਖ ਮਾੜੀ ਜੀ। ਹਾਂ ਹਾਂ, ਬਸ ਠੀਕ ਹੈ ਫਿਰ, ਆਪਾਂ ਉੱਥੇ ਚੱਲਦੇ ਜ਼ਰੂਰ।
ਠੀਕ ਹੈ, ਚੰਗਾ ਫਿਰ।
ਚੰਗਾ, ਬਸ ਠੀਕ ਹੈ।
ਹਾਂ, ਆਥਾਂ ਚੱਲਦੇ ਹਾਂ।
ਓਏ ਹਾਂ ਗੁਰਪ੍ਰੀਤ ਸ਼ੇਰਾ, ਮੈਂ ਤੈਨੂੰ ਸੱਦਿਆ ਤਾਂ ਵੀ ਤੂੰ ਕਰਦਾ ਕੰਮ ਜਾਂ ਇਹਦਾ ਨੈਟ ਜੇ ਤੇ ਆਧਾਰ ਆਧੂਰ ਕਾਰਡ ਆਇਆ ਦਾ।
ਹਾਂ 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 ਹਾਂ
ਮੈਂ ਆਪਾਂ ਨੇ ਮਾੜੀ ਨਾ ਤਰੀਕ ਚੇਂਜ ਕਰਾਉਣੀ ਆਧਾਰ ਕਾਰਡ ਤੇ।
ਹੋ ਜੂ ਤਾਂ ਮਾੜੀ ਮੋਟੀ ਤਾਂ ਹੋ ਜਾਂਦੀ ਹੁੰਦੀ ਆ।
ਹਾਂ ਹਾਂ, ਉਦੋਂ ਯਾਰ ਗਲਤ ਲਿਖਾਏਗੀ, ਮਾਂ ਘੋਲ ਜੀ ਹੋ ਗਈ, ਟਾਈਮ ਹੀ ਲੱਗਿਆ ਦੁਬਾਰੇ।
ਅੱਛਾ, ਤਾਂ ਮਾੜੀ ਮੋਟੀ ਹੋ ਹੋਊ ਬਸ, ਹੋ ਜੂ ਤਾਂ ਇੱਕ ਸੌ ਵੀਹ ਕੁ ਰੁਪਏ ਲੱਗਣਗੇ ਬਸ।
ਇੱਕ ਸੌ ਵੀਹ ਬਸ।
ਬਸ।
ਅੱਛਾ,
ਹੂੰ, ਕਿੰਨੀ ਕਰਾਉਣੀ ਆ?
ਉਹ ਆਪਣੀ ਉਹ ਤੇ ਲਿਖੀ ਗਈ ਉਦੋਂ ਪਚਵੰਜਾ ਲਿਖੀ ਗਈ ਯਾਰ, ਆਪਾਂ ਤੀਹ ਕੁ ਕਰਾਉਣੀ ਆ।
ਹੂੰ, ਕੀ ਇੰਨੀ ਘੱਟ?
ਆਪਾਂ ਮੈਂ ਜਮਾ ਕੱਚਾ ਮੁੰਡਾ ਬਣਨਾ ਹੁਣ।
ਇੰਨੀ ਘੱਟ ਨਹੀਂ ਹੋਣੀ।
ਕਿਉਂ?
ਲੈ ਹੁਣ ਇੱਕ ਦੋ ਸਾਲ ਚੱਲ ਜਾਂਦਾ ਹੁੰਦਾ।
ਉਹ ਕੁਛ ਨਹੀਂ ਹੁੰਦਾ, ਮੈਨੂੰ ਨਾ ਤੇਰੇ ਬਾਰੇ ਲਾਬੇ ਨੇ ਮੈਨੂੰ ਸਾਰਾ ਦੱਸਤਾ ਵੀ ਹੇਰ ਫੇਰ ਹੋ ਜਾਂਦੀ ਹੈ ਸਾਰੀ।
ਕੀ? ਉਹ ਨਹੀਂ, ਇੰਨੀ ਨਹੀਂ ਹੁੰਦੀ ਹੁੰਦੀ।
ਨਾ ਕਿਉਂ ਨਹੀਂ ਹੁੰਦੀ ਆਪਣਾ ਯਾਰ, ਲੋਕ ਤਾਂ ਹੁਣ ਪੈਸੇ ਦੇ ਕੇ ਵਧਾਉਂਦੇ ਨੇ ਉਮਰਾਂ ਵੀ ਮੇਰੀ ਪੈਨਸ਼ਨ ਲੱਗ ਜੇ।
ਓਏ ਹੁਣ ਸਰਕਾਰ ਬਦਲ ਗਈ, ਹੁਣ ਫੜੇ ਜਾਂਦੇ ਨੇ ਲੋਕ।
ਕੋਈ ਨਹੀਂ ਫੜਿਆ ਜਾਂਦਾ ਇੱਥੇ, ਸਾਡੇ ਆਪਣੇ ਪਿੰਡ 'ਚ ਵੀਹ ਨੇ ਕਰਾਈਆਂ ਨੇਗੀਆਂ ਵੀ ਸਾਨੂੰ ਪੈਨਸ਼ਨ ਲੱਗ ਜੇ ਵੀ ਸਰਕਾਰ ਦਾ ਰੁਪਈਆ ਖਾਈ ਜਾਵਾਂਗੇ। ਮੈਂ ਤਾਂ ਘਟਾਈ ਰਿਹਾ ਨਾਲੇ ਰੁਪਈਏ ਦੇ ਰਿਹਾ ਉਲਟਾ।
ਉਹ ਤਾਂ ਅੱਛਾ।
ਹੁਣ ਤੂੰ ਐਂ ਕਰ, ਗਾਹਾਂ ਤਾਂ ਦੱਸੀ ਨਾ ਕਿਸੇ ਨੂੰ, ਤੂੰ ਆ ਚੱਕ ਰੁਪਈਆ ਹਜ਼ਾਰ।
ਹੂੰ। ਉਹ ਇੰਨੇ ਨਾਲ ਨਹੀਂ ਸਰਦਾ ਤਾਇਆ, ਰੁਪਈਆ ਪੱਚੀ ਹਜ਼ਾਰ ਲੱਗੂ।
ਕਿਉਂ? ਉਹ ਪੱਚੀ ਤਾਂ ਬਾਹਲਾ ਹੈ, ਚਲਾਏਗਾ ਤੂੰ ਪੰਜ ਸੌ ਹੋਰ ਲੈ ਲੈ ਯਾਰ।
ਫਿਰ ਬੰਨ ਨੂੰ ਵੀ ਕੱਚਾ ਫਿਰਦਾ ਤੂੰ।
ਉਹ ਕੁਛ ਨਹੀਂ, ਪੰਦਰਾਂ ਸੌ ਚੱਕ।
ਉਹ ਨਹੀਂ ਨਹੀਂ, ਫਿਰ ਗਾਂਹ ਵੀ ਦੇਣੇ ਹੁੰਦੇ ਆ, ਫੇਰ ਹੀ ਉਮਰਾਂ ਘਟਦੀਆਂ ਨੇਗੀਆਂ, ਸੌਖੀਆਂ ਨਹੀਂ ਉਮਰਾਂ ਕਢਾਉਣੀਆਂ।
ਚੱਲ ਤੂੰ ਐਂ ਕਰ ਫਿਰ, ਲੈ ਚੱਕ ਪੰਜ ਹਜ਼ਾਰ ਚੱਕ। ਇਹ ਚ ਹੁਣ ਆਪਾਂ ਐਂ ਕਰ ਦਸ ਹਜ਼ਾਰ ਚ ਨਿਬੇੜ ਦੇ ਯਾਰ।
ਨਹੀਂ ਨਹੀਂ, ਰੁਪਈਆ ਲੱਗੂ ਤੇਰਾ ਪੰਦਰਾਂ ਹਜ਼ਾਰ, ਨਾਲੇ ਤੀਹ ਤੂੰ ਨਹੀਂ ਹੁੰਦੀ, ਉਮਰ ਹੋਊ ਤੇਰੀ ਚਾਲੀ।
ਅੱਛਾ, ਚਾਲੀ ਤਾਂ ਬਾਹਲੀ ਜ਼ਿਆਦਾ ਆ ਯਾਰ।
ਨਹੀਂ, ਇੰਨੀ ਨਹੀਂ ਘਟਦੀ ਫਿਰ, ਫੁੱਟ ਵੀ ਹੋਊ ਤੇਰੀ।
ਚਲ ਐਂ ਕਰੀ, ਫੋਟੋ ਤਾਂ ਫਿਰ ਐਂ ਕਰੀ, ਜਿੱਦੇ ਫੋਟੋ ਮੈਨੂੰ ਪਹਿਲਾਂ ਫੋਨ ਕਰਦੀ, ਮੈਂ ਤਾਂ ਸੇਵ ਕਰਾਇਆ ਹੂੰ।
ਹੂੰ। ਨਹੀਂ, ਚਾਲੀ ਕੁ ਸਾਲ ਹੀ ਹੋਊ ਤੇਰੀ ਉਮਰ ਤਾਂ ਘੱਟ, ਇੰਨੀ ਘੱਟ ਨਹੀਂ ਹੋਣੀ।
ਚਲ ਐਂ ਕਰੀ, ਚੱਲ ਇੱਕ ਅੱਧਾ ਮਹੀਨਾ ਮਾੜਾ ਚਾਲੀ ਤੋਂ ਘੱਟ ਕਰ ਦੇ, ਚਾਲੀ ਕਰ ਦੇ ਬਸ। ਠੀਕ ਹੈ, ਬਸ ਠੀਕ ਹੈ, ਕਰਦੀ ਫਿਰ ਕੰਮ ਕਰਕੇ ਮੇਰੇ ਲਈ ਆ ਜੀ।
ਚੱਲ ਠੀਕ ਆ। ਬਸ ਠੀਕ ਆ, ਚੱਲ ਠੀਕ ਆ। ਅੱਛਾ ਫਿਰ ਆਧਾਰ ਕਾਰਡ ਘਰੇ ਆ ਜੂ ਤੇਰੇ।
ਬਸ ਠੀਕ ਹੈ। ਨਾ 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 ਨਾ, ਘਰੇ ਘਰੇ ਨਹੀਂ, ਤੂੰ ਆਪਦੇ ਲਈ ਫੜ ਕੇ ਰੱਖ ਲਈ ਕਿਤੇ ਭਾ ਹੋਰ ਹੁਣ ਕਿਤੇ ਭਾਂਡਾ ਬਣਦੇ ਤਾਂ ਉੱਲੇ ਵਾਲਾ ਕੰਮ ਆ ਯਾਰ।
ਹਾਂ। ਕਿਉਂ? ਚੱਲ ਠੀਕ ਆ।
ਨਾ ਮੈਂ ਆਪ ਹੀ ਘਰੋਂ ਲੈ ਜੂ ਤੁਹਾਡੇ ਫੜ ਕੇ, ਕਿਹੜਾ ਆਪਦੇ ਲਈ ਫੜ ਲਈ।
ਬਸ ਠੀਕ ਆ।
ਚੱਕ, ਆਹ ਕੰਮ ਵੀ ਹੋ ਗਿਆ। ਜਵਾਕ ਜਿਹਾ ਮੇਰੇ ਨਾਲ ਉਹ ਕਰਦਾ ਵੀ ਸੱਜੂ ਸੱਪ ਮੈਨੂੰ ਊਂ ਹੀ ਨਹੀਂ ਕਹਿੰਦੇ।
ਜੀ।
ਨਿਕਲੀ। ਹਾਂਜੀ,
ਆ ਮੁੰਡਾ ਕਿਹੜਾ ਆਇਆ ਸੀਗਾ? ਮੈਂ ਤਾਂ ਚਾਹ ਧਰੀ ਸੀ, ਚਾਹ ਵੀ ਨਹੀਂ ਪੀ ਕੇ ਗਿਆ।
ਉਹ ਇਹ ਤਾਂ ਮੁੰਡਾ ਆਪਣੇ ਪਿੰਡ ਦੀ ਹੈ, ਤਾਂ ਕੋਈ ਕੰਮ ਆਇਆ ਸੀ ਮੇਰੇ ਲਈ ਜ਼ਰੂਰੀ।
ਕੰਮ ਆਇਆ ਸੀ ਨਾ? ਕੀ ਕੰਮ ਆਇਆ ਸੀ?
ਉਹ ਇਹ ਤਾਂ ਮੁੰਡਾ ਨਾ ਨੈਟ ਜੇ ਤੇ ਕੰਮ ਕਰਦਾ ਕੋਈ ਆਧਾਰ ਆਧੂਰ ਕਾਰਡਾਂ ਦਾ, ਤੇ ਆਪ ਉਹ ਆਪਣੇ ਬੈਂਕ ਵਾਲਿਆਂ ਨੇ ਮੰਗ ਲਿਆ ਮੈਥੋਂ ਆਧਾਰ ਕਾਰਡ ਆਪਣਾ ਨਵਾਂ ਬਣਵਾਓ ਕਹਿੰਦੇ, ਉਹ ਕੰਮ ਆਇਆ ਤੀ, ਉਹ ਭੇਜਿਆ ਤਾਂ ਮੈਂ।
ਹਾਂ, ਫੇਰ? ਅੱਛਾ, ਲੈ ਦੱਸ, ਘੁੱਟ ਚਾਹ ਦੀ ਤਾਂ ਦੇ ਦਿੰਦੇ ਵਿਚਾਰੇ ਨੂੰ। ਹੁਣ ਦੱਸ ਮੈਂ ਚਾਹ ਦਾ ਕੀ ਕਰਾਂ?
ਨਾ ਚਾਹ ਲਿਆ ਚੱਕ ਜੀ ਨਹੀਂ ਹੈਗੀ, ਡੌਂਗਾ ਕੀ ਨਾ ਪੀ ਜਾਂ ਤਾਂ ਬਣਾਉਣੀ ਬੜੇ ਸਵਾਦਾਂ ਨਾਲੇ।
ਇੰਨੀ ਚਾਹ ਨਾ ਪੀਆ ਕਰੋ, ਗਰਮੀ ਨੇ ਤਾਂ ਉਹੀ ਅੱਗ ਲਾ ਰੱਖੀ ਆ।
ਇਹ ਤਾਂ ਗਰਮੀ ਨੂੰ ਗਰਮੀ ਮਾਰਦੀ ਜੱਟੀਏ। ਲਿਆ ਚੱਕ ਚੱਕ ਕੇ ਲਿਆ ਲਿਆ।
ਚੱਲ ਚੰਗਾ, ਲਿਆਉਣੀ ਆ ਮੈਂ।
ਤੇ ਤਾਂ ਕੌਫੀ ਲੱਗਦੀ ਤੇਰੇ ਹੱਥਾਂ 'ਚ ਤਾਂ।
ਆਹ ਸੱਪ ਕਿੱਧਰ ਫਿਰਦਾ ਇੱਥੇ ਕਚਹਿਰੀਆਂ ਵਾਲਾ? ਘਰੇ ਦਾ ਕੋਈ ਕੰਮ ਵੀ ਨਹੀਂ ਹੈਗਾ ਆਪਣਾ ਤਾਂ ਇਹੋ ਜਿਹਾ। ਇਹਨੂੰ ਤਾਂ ਚੱਲ ਕਾਹਨੂੰ ਛੇੜਨਾ, ਤਾਂ ਗਾਲੀ ਪਊ ਪੁੱਠੇ ਹੀ ਬੋਲੂ। ਉਹਨੂੰ ਬਹੁਤ ਅੰਦਰ ਕੰਮ ਤਾਂ। ਕਚਹਿਰੀ ਵਾਲਾ ਬੰਦਾ ਘਰੇ ਕੀ ਕਰਨ ਆ ਗਿਆ? ਆ ਕਚਹਿਰੀ ਵਾਲਾ ਮੁੰਡਾ ਘਰੇ ਕੀ ਕਰਨ ਆਇਆ ਸੀ?
ਉਹ ਤਾਂ ਨਾ ਤੇਰਾ ਡੈਡੀ ਕਹਿੰਦਾ ਮੇਰਾ ਤੇ ਉਹਨਾਂ ਦਾ ਖਾਤਾ ਨਾ ਜੁਆਇੰਟ ਕਰਾਉਣਾ, ਉਹ ਬੈਂਕ ਵਾਲੇ ਨੇ ਆਧਾਰ ਕਾਰਡ ਮੰਗਿਆ, ਉਹ ਸਹੀ ਕਰਾਉਣ ਆਇਆ ਸੀਗਾ।
ਆਧਾਰ ਕਾਰਡ ਸਹੀ ਤਾਂ ਹੈਗਾ ਸੀ ਸਾਰਾ ਕੁਛ ਉਹਦੇ ਤੇ।
ਵੇ ਉਹ ਤਾਂ ਕੋਈ ਉਮਰ ਅਮਰ ਦਾ ਫਰਕ ਪੈ ਗਿਆ, ਹੋਰ ਦੱਸ ਕੀ। ਨਾਲ ਤੂੰ ਸਾਡੀਆਂ ਗੱਲਾਂ ਤੋਂ ਕੀ ਲੈਣਾ, ਸੌ ਕਬੀਲਦਾਰੀਆਂ ਨੇ ਸਾਨੂੰ।
ਓਏ ਉਮਰ ਦਾ ਕਾਹਨੂੰ ਫਰਕ ਪੈ ਗਿਆ, ਤਾਂ ਚੰਦ ਚਾੜ ਕੇ ਉਹਦਾ ਲੱਗ ਗਿਆ ਘਟਾਉਣ ਉਮਰ। ਓਏ ਮਾਮਾ ਕਿੱਥੇ ਆਏ, ਅੱਖਾ ਖੜਾ ਕਰੂਗਾ ਤਾਂ।
ਹਾਂਜੀ ਸਰਪੰਚ ਸਾਹਿਬ, ਮੈਂ ਹਲੇ ਨਹੀਂ ਜਾ ਸਕਦਾ ਜੀ, ਮੇਰੇ ਸੱਟ ਵੱਜੀ ਜੀ ਪੈਰ ਤੇ, ਮੇਰੇ ਤਾਂ ਜਮੀ ਨਹੀਂ ਤੁਰਿਆ ਜਾ ਰਿਹਾ ਜੀ। ਹਾਂਜੀ, ਰੌਲਾ ਜਿਹਾ ਸੀ ਕਿਸੇ ਦਾ ਜੀ, ਕੁੜੀ ਵਸਾਈ ਆ ਕਿਸੇ ਦੀ, ਤੁਹਾਨੂੰ ਪਤਾ ਅਣਖੀ ਬੰਦਿਆਂ ਦੇ ਸੱਟਾਂ ਵੱਜਦੀਆਂ ਹੁੰਦੀਆਂ ਨੇ ਜਦੋਂ ਕੁੜੀਆਂ ਕਤਰੀਆਂ ਵਸਾਉਣੀਆਂ ਨੇ। ਉੱਥੇ ਜਦੋਂ ਥੋੜੀ ਜਿਹੀ ਲੜਾਈ ਜਿਹੀ ਹੋ ਗਈ, ਉਹ ਪੈਰ ਤੇ ਗੜਾਸਾ ਜਿਹਾ ਵੱਜਿਆ ਜੀ। ਇਹਦਾ ਹਾਲੇ ਗੜਾਸਾ ਹੀ ਵੱਜਿਆ ਜੀ, ਇਹ ਤਾਂ ਐ ਨਹੀਂ ਪਤਾ ਕਿਤੇ ਸਿੰਘ ਉਹੀ ਮਰ ਮੁਰ ਨਾ ਜਾਣ ਕਿਤੇ। ਹੋਰ ਰੌਲੀ ਆਪਾਂ ਨੂੰ ਇਹੋ ਜਿਹੇ ਕੁੜੀਆਂ ਕਤਰੀਆਂ ਵਾਲੇ ਆਉਂਦੇ ਨੇ। ਹਾਂਜੀ ਹਾਂ,
ਮਾਮਾ ਉਹ ਬੈਠਾ ਹੋ ਯਾਰ, ਉਹ ਬਹਿ ਜਾ ਤੂੰ ਇੱਥੇ ਕਿ ਪਏ ਬਹਿ ਤਾਂ ਜਾ।
ਕੀ ਹੋ ਗਿਆ? ਉਹ ਪੈ ਗਿਆ ਸੱਟ ਤਾਂ ਦੇਖ ਲੈ ਮੇਰੇ।
ਓਏ ਮੈਨੂੰ ਪਤਾ ਹੈ ਇਹ ਚੱਜ ਦੀ ਗੱਲ ਥੋੜੀ ਸੱਟ ਵੱਜੀ ਵੀ ਹੈ, ਸੱਟ ਵੀ ਉੱਥੀ ਖਾ ਕੇ ਆਇਆ, ਸਾਰਾ ਪਤਾ ਮੈਨੂੰ।
ਹਾਂ, ਸੱਟ ਦਾ ਰੌਲਾ ਤੀ ਨਿਬੇੜਨਾ ਤੀ।
ਓਏ ਰੌਲਾ ਇੱਥੋਂ ਨਾ ਕੋਈ ਰੌਲਾ ਨਹੀਂ ਬੜੇ, ਤੂੰ ਮੇਰੀ ਗੱਲ ਸੁਣ ਇੱਕ।
ਹਾਂ,
ਉਹ ਤੇਰਾ ਕੁਛ ਲੱਗਦਾ ਉਹਦਾ ਆਧਾਰ ਕਾਰਡ ਬਣਵਾਉਂਦਾ ਫਿਰਦਾ, ਉਮਰ ਘਟਾਉਂਦਾ ਫਿਰਦਾ।
ਅੱਛਾ
ਹਾਂ ਉਹਦਾ ਬਾਈ ਪੰਜ ਗੱਡੂ ਆ, ਸਿੱਧੀ ਜੀ ਗੱਲ ਹੈ।
ਅੱਛਾ ਜੀ,
ਹਾਂ ਉਹਦਾ ਨੰਬਰ ਦਾ ਕਰਾ, ਮੈਨੂੰ ਨਹੀਂ ਪਤਾ।
ਵਾਹ ਯਾਰ ਵਾਹ ਯਾਰ, ਹਨਾ।
ਤੂੰ ਐਂ ਕਰ, ਹੋਰ ਤਾਂ ਮੈਨੂੰ ਪਤਾ ਤੂੰ ਕੁਛ ਕਰ ਨਹੀਂ ਸਕਦਾ, ਉਹਦੇ ਮੂਹਰੇ ਤੂੰ ਬੋਲਦਾ ਨਹੀਂ।
ਹਾਂ ਅੱਛਾ,
ਤੂੰ ਕੋਈ ਕਚਹਿਰੀਆਂ 'ਚ ਬੰਦਾ ਪੱਟ ਰੁਪਈਆ ਚਾਹੀਦਾ ਆਪਣਾ ਪੰਜਾਹ ਹਜ਼ਾਰ ਲੱਗ ਜੇ ਗੱਲ ਕਰ, ਉਹਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ।
ਤੋਰ ਕਾਰਡ, ਵਾਹ ਜੀ ਵਾਹ, ਕਿੱਡੀ ਗੱਲਾਂ ਬਣ ਨਹੀਂ ਦਿੰਦੇ ਆਪਾਂ।
ਹਾਂ ਓਏ ਬਾਬਾ ਗੁਰੂ ਫੜਨਾ ਮਾਰਦੀ।
ਲੈ ਆ ਰਿਹਾ ਹੁਣ ਸਰਪੰਚ ਦਾ ਫੋਨ ਆਇਆ ਸੀ, ਮੇਰੇ ਤੋਂ ਪੁੱਛੇ ਬਿਨਾ ਕੋਈ ਕੰਮ ਹੀ ਨਹੀਂ ਕਰਦਾ, ਕਹਿੰਦਾ ਕਚਹਿਰੀ 'ਚ ਜਾ, ਉੱਥੇ ਕੋਈ ਗੱਲ- ਗੱਲਬਾਤ ਹੈਗੀ।
ਉਹ ਮੈਂ ਜਾਣਦਾ ਮਾਮੇ ਤੈਨੂੰ, ਤੈਨੂੰ ਕਿਹੜੇ ਸਰਪੰਚਾਂ ਦੇ ਫੋਨ ਆਉਂਦੇ ਨੇ। ਮੈਂ ਤੈਨੂੰ ਬਾਬਾ ਗੁਰੂ ਐਂ ਗੱਲ ਕਰਦਾ ਵੀ ਕਿਤੇ ਹੁਣ ਨਾ ਫੜ ਮਾਰਦੀ, ਤੇਰੇ ਪਹਿਲਾਂ ਫੜਾਂ ਮਾਰੀਆਂ ਹੋਈਆਂ ਲੋਟ ਆਈਆਂ।
ਉਹ ਨਹੀਂ ਮਾਰਦਾ ਮਾਮਾ ਤੇਰਾ ਕੱਚਾ ਨਹੀਂ ਹੈਗਾ ਪੁੱਤ।
ਉਹ ਮੈਂ ਜਾਣਦਾ, ਤੂੰ ਮੈਨੂੰ ਐਂ ਦੱਸ ਦੇ ਵੀ ਕੰਮ ਪੱਕਾ ਬਣ ਜੂ?
ਲੈ ਜਮਾ ਇੱਟ ਵਰਗਾ, ਜਮਾ ਅੱਬੜ ਇੱਟ ਵਰਗਾ।
ਆਧਾਰ ਕਾਰਡ ਬਣਨਾ ਨਹੀਂ ਚਾਹੀਦਾ। ਇੱਟ ਵਰਗੇ ਦਾ ਤੂੰ ਐਂ ਵੀ ਕਹਿੰਦੀ ਮੈਂ ਵਿਆਹ ਨਹੀਂ ਹੋਣ ਦਿੰਦਾ, ਉਹ ਵੀ ਹੋ ਗਿਆ।
ਓਏ ਓਏ ਉਹ ਤੈਨੂੰ ਦੱਸੂ ਮੈਂ। ਓਏ ਹਲੇ ਬੈਠਾ ਤੇਰਾ ਮਾਮਾ ਜਿਉਂਦਾ ਹੈ, ਮੈਂ ਹੁਣੀ ਫੋਨ ਲਾਉਣਾ, ਤੂੰ ਖੜ ਜਾ।
ਲਾ ਮੈਂ ਵੀ ਦੇਖਾਂ ਤੇਰੀ ਕਿੱਡੀ ਕੁ ਬੱਦਲ ਪਈ ਐ। ਉਹ ਤਾਂ ਮੈਨੂੰ ਪਤਾ ਤੈਨੂੰ ਕੁੱਤਾ ਤਾਂ ਬਹੁਤ ਨਹੀਂ, ਮਜ਼ਾਕ ਕਰਦਾ।
ਉਹ ਨਹੀਂ ਓ ਹੈਲੋ, ਮੈਂਬਰ ਬੋਲਦਾ ਜੀ ਜਗਵਿੰਦਰ ਸਿੰਘ ਸਿੱਧੂ ਲੌਂਗੋਵਾਲ ਤੋਂ ਜੀ। ਹਾਂਜੀ, ਉਹ ਆਇਆ ਬਣ ਦੇ ਅਫਸਰ ਬਦਲ ਬਦਲ ਜਾਂਦੇ ਨੇ ਨਾ, ਭੁੱਲ ਪ- ਪਤਾ ਹੀ ਲਾ ਦਿੰਦਾ ਨਵੇਂ ਬੰਦੇ।
ਅੱਛਾ ਹਾਂ, ਚਲੋ ਗੱਲ ਕਰੋ।
ਹਾਂਜੀ ਹਾਂ, ਲੌਂਗੋਵਾਲ ਤੋਂ ਜੀ ਮੈਂਬਰ ਜੀ, ਮੈਂਬਰ ਸਿੱਧੂ ਸਾਹਿਬ, ਸਿੱਧੂ ਸਾਹਿਬ ਬੋਲ ਰਹੇ। ਹਾਂ ਹਾਂਜੀ, ਇੱਕ ਕੰਮ ਸੀ ਜੀ ਆਪਣਾ। ਹਾਂ, ਪੈਸੇ ਭਾਵੇਂ ਲੱਖ ਲੱਖ ਲੱਗ ਜਾਣ ਜੀ, ਲੱਗ ਜੇ, ਆਪਾਂ ਕੰਮ ਬਣਾਉਣਾ ਹੈ। ਹਾਂ, ਆਪਣਾ ਕੰਮ ਨਾ ਰਹੇ।
ਆ ਕਹਿੰਦੀਆਂ ਤੇਰੀਆਂ ਛੇਰੀਆਂ ਜਿਹੀਆਂ ਚੱਲੀ ਜਾਂਦੀਆਂ ਨੇ, ਉੱਚੇ ਪਾਟੀ ਲਈ ਖੜੇ ਨੇ ਪਤੰਦਰ। ਉਹ ਕਿਵੇਂ ਮੁੜਿਆ?
ਮੈਂ ਤਾਂ ਠੀਕ ਆ, ਅੱਜ ਕਿਵੇਂ ਗੇੜਾ ਮਾਰ ਲਿਆ ਵਿਚੋਲਿਆ?
ਆਹਾ, ਆ ਪੁੱਟੀ ਪਾਟੀ ਜੀ
ਇਹਦਾ ਦੇਖਦਾ ਯਾਰ, ਨਕਸ਼ਾ ਹੀ ਬਦਲ ਦਾਂਗੇ ਘਰ ਦਾ।
ਪ੍ਰੋਗਰਾਮ ਆ ਕੋਈ?
ਉਹ ਹੁਣ ਮੈਂ ਕੋਠੀ ਰੰਗ ਕਰਾ ਦਈਏ, ਗਾਹਾਂ ਮੁੰਡੇ ਦਾ ਵਿਆਹ ਵੀ ਕਰਨਾ ਹੈ।
ਅੱਛਾ ਚੱਲ ਫਿਰ ਤਾਂ ਵਧੀਆ ਗੱਲ ਹੈ।
ਹੈਂ ਹਾਂ।
ਉਹ ਮੈਂ ਤਾਂ ਆਪਣਾ ਜਿਹੜਾ ਹਿਸਾਬ ਕਿਤਾਬ ਜਿਹਾ ਰਿਹਾ ਸੀ ਉਹਦੇ ਬਾਰੇ ਆਇਆ ਸੀ।
ਨਾ ਹਿਸਾਬ ਕਿਤਾਬ ਨੂੰ ਕਿਹੜਾ ਤੂੰ ਮੇਰੀ ਮੂੰਗੀ ਬੀਜ ਕੇ ਗਿਆ ਬਣਿਆ ਹਿਸਾਬ ਕਿਤਾਬ ਦਾ।
ਲੈ ਨਾਲੇ ਤਾਂ ਤੇਰਾ ਘਰ ਵਸਦਾ ਕਰਤਾ, ਨਾਲੇ ਹਜੇ ਦੇ ਲਾ ਗੱਲਾਂ ਕਰਦਾ।
ਚਲ ਕੋਈ ਨਹੀਂ, ਉਹ ਤਾਂ ਹੁਣ
ਪਹਿਲਾਂ ਤਾਂ ਕਹੇ ਸੀ ਤੀਵੀਂ ਲਿਆ ਦੇ ਕੇ ਮੈਨੂੰ ਤਾਂ ਤੇਰੀ ਘਰ ਨੂੰ ਰਾਣੀ ਹਾਰ ਜਿੰਨੀਆਂ ਕਹੇਂਗੇ ਤੈਨੂੰ ਸੰਪਾਂ।
ਮੈਂ ਤਾਂ ਉਹੀ ਕਿਹਾ ਹੈਗਾ ਫਲੋ ਫਲੋ ਚ ਤਾਂ ਮੈਨੂੰ
ਆ ਲਓ ਜੀ ਪਾਣੀ।
ਪਾਣੀ ਤਾਂ ਬਸ ਸਰੀਰ ਚੋਂ ਬਥੇਰਾ ਨਿਕਲੀ ਜਾਂਦਾ।
ਕੋਈ ਨਹੀਂ, ਪੀ ਲੈ ਪੀ ਲੈ ਪਾਣੀ ਤਾਂ ਪੀ ਲੈ। ਇੱਧਰ ਬੈਠੋ ਜੀ ਤੁਸੀਂ ਇੱਧਰ।
ਨਾ ਮੇਰੀ ਗੱਲ ਸੁਣੋ, ਵਿਚੋਲਾ ਆਇਆ, ਜਦੋਂ ਅਗਲਾ ਕਹਿ ਰਿਹਾ ਵੀ ਤੁਸੀਂ ਵਾਅਦਾ ਕੀਤਾ ਸੀ, ਫਿਰ ਭਈ ਹੱਕ ਬਣਦਾ ਪਾਉਣ ਦਾ।
ਪਾ ਦਾਂਗੇ, ਚੱਲ ਉਹ ਤਾਂ ਹੁਣ ਉਹ ਤਾਂ ਉਹ ਕਿਹਾ ਮੈਂ ਖੜ ਜਾ ਇੱਕ ਦੋ ਮਹੀਨੇ, ਕੋਈ ਨਹੀਂ ਫਸਲ ਆ ਜਾਂਦੇ ਫੇਰ ਪਾ ਦਾਂਗੇ।
ਇਹਨੇ ਮੈਨੂੰ ਮਹੀਨਾ ਕਿਹਾ ਸੀਗਾ, ਦੋ ਮਹੀਨੇ ਹੋ ਗਏ ਮੈਂ ਫੇਰ ਆਇਆ।
ਨਾ ਮੇਰੀ ਗੱਲ ਸੁਣੋ ਜੀ, ਆਪਣੇ ਭਲਾ ਸੁੱਖ ਨਾਲ ਦੱਸ ਕਾਹਦਾ ਘਾਟਾ ਹੈ? ਐਡੀ ਵੱਡੀ ਆਪਣੇ ਕੋਠੀ ਹੈ, ਐਨੀਆਂ ਤੁਹਾਡੇ ਕੋਲ ਕਹਿੰਦੇ ਟੂਮਾਂ ਵੀ ਨਾ, ਇੱਕ ਅੱਧੀ ਟੂਮ ਪਾ ਦੋ, ਕਿੱਡੀ ਕੁ ਗੱਲ ਆ।
ਹਾਂ, ਇਹ ਕਿਹੜਾ ਫਰਕ ਪੈਂਦਾ, ਆਪਾਂ ਕਿਹੜਾ ਗਰੀਬ ਆ।
ਨਾ ਮੈਨੂੰ ਪਹਿਲਾਂ ਤਾਂ ਮੈਨੂੰ ਕਹਿੰਦਾ ਸੀ ਮੇਰਾ ਘਰ ਵਸਾ ਦੇ, ਜਿਹੜੀ ਚੀਜ਼ ਕਹੇਂਗਾ ਉਹੀ ਲੈ ਕੇ ਦੇ ਦੂੰ।
ਮੈਂ ਹੁਣ ਵੀ ਪਾ ਦਾਂ, ਕੋਈ ਨਹੀਂ ਆ, ਮੇਰੀ ਭਗਵਾਨ ਨੇ ਕਹਿਤਾ ਪਾਵਾਂਗੇ ਯਾਰ ਤੈਨੂੰ, ਇਹ ਕਿੱਡੀ ਗੱਲ ਹੈਗੀ ਸੋਹਣੇ ਸਾਣੇ ਦੀ, ਸੋਹਣਾ ਤਾਂ ਸਾਲਾ ਰੁਲਦਾ ਫਿਰਦਾ।
ਤੁਸੀਂ ਨਾ ਫਿਕਰ ਨਾ ਕਰੋ ਜੀ, ਹੁਣ ਮੈਂ ਹੈਗੀ ਆ ਨਾ, ਜਿਹੜਾ ਕੁਝ ਮੈਂ ਕਹੂੰਗੀ ਨਾ ਮੇਰੇ ਘਰ ਉਹ ਸਾਰਾ ਕੁਝ ਤੁਹਾਨੂੰ ਲਿਆ ਕੇ ਦਊਗਾ, ਹਨਾ ਜੀ?
ਹਾਂਜੀ ਹਾਂਜੀ।
ਬਸ ਫਿਰ ਮੇਰੀ ਗੱਲ ਤੇਰੇ ਨਾਲ ਆ ਹੁਣ।
ਨਾ ਨਾ ਗੱਲ ਗੁੱਲ ਉਹਦੇ ਨਾਲ ਕੋਈ ਨਹੀਂ ਗਾ, ਕੀ ਵੀ ਗੱਲ ਤੇਰੇ ਨਾਲ।
ਓਹੋ, ਤੁਸੀਂ ਤਾਂ ਗੁੱਸਾ ਕਰ ਗਏ, ਐਵੇਂ ਨਹੀਂ ਕਹਿੰਦਾ ਉਹ।
ਓਏ ਉਹ ਗੱਲ ਨਹੀਂ, ਉਹ ਤਾਂ
ਹਾਂ
ਨਾ ਨਾ ਨਾ, ਅੱਜ ਕੱਲ੍ਹ ਤਾਂ ਤੁਰਿਆ ਜਾਂਦਾ ਅਗਲਾ।
ਲੈਣ ਦੇਣ ਦੀ ਗੱਲ ਕਰਦੇ ਲੈ।
ਨਾ ਨਾ ਬਈ ਚੱਲੇ, ਆਹ ਗੱਲ ਨਹੀਂ ਕਰਨੀ, ਅੱਜ ਕੱਲ੍ਹ ਤੁਰਿਆ ਮੇਰਾ ਗਿੱਟ ਮਿੱਟ ਕਰ ਲੈਂਦਾ ਬੰਦਾ।
ਤੁਸੀਂ ਨਾ ਆਹ ਪੁਰਾਣੇ ਜ਼ਮਾਨੇ ਦੇ ਖਲਿਆਤ ਛੱਡ ਦੋ, ਹੈ ਖਲਿਆਤ ਹੁੰਦੇ ਖਿਆਲ।
ਓਏ ਮੈਂ ਹੀ ਲਿਆ ਕੇ ਦਿੱਤੀ ਆ, ਮੈਂ ਇਸੇ ਤੇ ਅੱਖ ਰੱਖੂੰ।
ਤੈਨੂੰ ਨਹੀਂ ਪਤਾ ਵਿਚੋਲਿਆਂ ਦਾ, ਇੰਨੇ ਤਾਂ ਅੱਖੀ ਵਾਲੀ ਤੇਜ਼ ਹੁੰਦੀ ਐ।
ਲੈ ਕਰ ਲੈ ਗੱਲ,
ਨਹੀਂ ਨਹੀਂ, ਜੇ ਵਿਚਾਰਾ ਇਹੋ ਜਿਹਾ ਹੁੰਦਾ ਨਾ, ਫਿਰ ਅਗਲਾ ਤੇਰੇ ਥੋੜੀ ਲਿਆ ਕੇ ਦਿੰਦਾ।
ਮੈਂ ਹੀ ਲਿਆਉਂਦਾ ਫਿਰ ਤਾਂ, ਮੈਂ ਹੀ ਲਿਆਉਂਦਾ।
ਉਹੀ ਗੱਲਾਂ ਮਾਰੀ ਜਾਂਦੇ ਹੋ। ਹੈਂ?
ਦੇਖ ਲੈ ਕਿਉਂ ਨਾ ਦੇਖ ਲੈ ਹੋਰ
ਨਾ ਉਹ ਕਹਿੰਦਾ ਵੀ ਹੋਰ ਨਾਲ ਕਰਾ ਦਿੰਦਾ ਵੀ, ਇਹ ਕਹਿੰਦਾ
ਓਏ
ਛੇੜ ਲੋ।
ਸੀ ਵੀ ਹੋਰ ਨਾਲ ਕਰਾ ਦਿੰਦਾ।
ਉਹਦੇ ਕਹਿਣ ਦਾ ਮਤਲਬ ਹੈ ਵੀ ਹੋਰ ਬਥੇਰੇ ਜ਼ਮੀਨਾਂ ਵਾਲੇ ਮੁੰਡੇ ਬੈਠੇ ਆ, ਉਹਨਾਂ ਦੇ ਕਰਾ ਦਿੰਦਾ।
ਹਾਂ, ਇਹ ਤਾਂ ਗਲਤ ਲਿਆਂਦਾ ਗੱਲ ਨੂੰ।
ਚਲੋ ਬਾਕੀ ਸਾਰੀਆਂ ਗੱਲਾਂ ਛੱਡੋ, ਹੁਣ ਦੱਸ ਵਿਚੋਲੇ ਤੇਰਾ ਕੀ ਰਹਿੰਦਾ?
ਦੇਖ, ਦੋ ਤਾਂ ਆਪਣੀ ਸਾਪਾਂ ਦੀ ਗੱਲ ਹੋਈ ਸੀ, ਇੱਕ ਮੇਰੀ ਤੇ ਇੱਕ ਮੇਰੀ ਘਰ ਵਾਲੀ ਦੀ। ਇੱਕ ਮੇਰੀ ਘਰ ਵਾਲੀ ਨੂੰ ਹੋਈ ਸੀ ਰਾਣੀ ਹਾਰ ਦੀ ਗੱਲ, ਇੱਕ ਮੇਰਾ ਕੜਾ, ਤੇ ਬਾਕੀ ਜਿਹੜਾ ਆਪਣਾ ਉੱਪਰ ਹੋਇਆ ਸੀ ਸਵਾ ਲੱਖ ਰੁਪਇਆ ਉਹ ਅੱਡ।
ਕਹਿੰਦਾ ਗੱਲ ਤਾਂ ਆਪਣੀ ਪੰਜਾਹ ਹਜ਼ਾਰ ਰੁਪਏ ਦੀ ਹੋਈ ਤੀ ਆ, ਸੋਨਾ ਸਾਨਾ ਤਾਂ ਤੂੰ ਵਿੱਚੋਂ ਹੀ ਲਿਆ ਹੁਣ, ਕਹਿਣ ਨੂੰ ਕੁਛ ਮਰਜ਼ੀ ਕਹੀ ਆ। ਕਿਉਂ ਜੀ?
ਨਹੀਂ ਨਹੀਂ ਜੀ, ਇਹ ਤਾਂ ਜਵਾਨਾਂ ਦੇ ਸੌਦੇ ਹੁੰਦੇ ਆ। ਚੱਲ ਜਦੋਂ ਵਿਚੋਲਾ ਕਹਿੰਦਾ ਹੁਣ ਝੂਠ ਤਾਂ ਨਹੀਂ ਬੋਲਦਾ।
ਉਹ ਆਪਦੇ ਕੋਲੋਂ ਤਾਂ ਨਹੀਂ ਬਣਾਦਾ, ਆਪਦੇ ਮੈਂ ਰਿਸ਼ਤਾ ਕਰਾ ਕੇ ਆਇਆ, ਉਹਨਾਂ ਨੇ ਆਈਫੋਨ ਦਿੱਤਾ ਮੈਨੂੰ, ਨਾਲੇ ਪੈਸੇ ਅੱਡ ਦਿੱਤੇ ਨੇ।
ਨਾ ਨਾ, ਸਾਨੂੰ ਭਰੋਸਾ ਹੈ। ਨਾਲੇ ਤੁਸੀਂ ਖੁਸ਼ ਨਹੀਂ ਹੈਗੇ ਵਿਆਹ ਤੋਂ? ਹੈ ਇੰਨਾ ਸੋਹਣਾ ਆਪਣਾ ਘਰ ਵਸਾਤਾ।
ਖੁਸ਼ ਤਾਂ ਹੈਗਾ ਹਾਂ, ਮੇਰੇ ਸਾਲ ਦੀ ਇਹ ਖੂੰਜੇ ਲਾਊ ਮੈਨੂੰ ਹੈ ਨਾ ਦੇ।
ਕੀ
ਹੁਣ ਜੇ ਤੁਸੀਂ ਕਹਿੰਦੇ ਫਿਰ ਦੇ ਦਿੰਦੇ, ਜਿਹੜਾ ਕੋਈ ਕਹਿੰਦਾ ਹੈ।
ਲੋਕ ਤਾਂ ਖੁਸ਼ੀ ਖੁਸ਼ੀ ਚ ਆਪਦਾ ਘਰ ਨਾ ਕਰਾਉਂਦੇ, ਉਹ ਤਾਂ ਵਿਚਾਰਾ ਥੋੜਾ ਮੋਟੀ ਚੀਜ਼ ਮੰਗ ਰਿਹਾ, ਕਿੱਡੀ ਕੁ ਗੱਲ ਆ ਆਪਣੇ ਵਾਸਤੇ।
ਹਾਂ, ਨਾਲ ਆਪਣਾ ਕਿਹੜਾ ਘਾਟਾ ਹੈ ਜਿਹਦਾ ਨਾ।
ਹਾਂ,
ਲੱਖ ਤੋਂ ਲੱਖ ਦੀ ਗੱਲ ਐ।
ਆਹੋ
ਉਹੀ ਤਾਂ ਗੱਲ ਹੈ।
ਹੋਰ ਬਥੇਰੀ ਜ਼ਮੀਨ ਆ ਬੁੜੇ ਕੋਲੇ, ਪੰਦਰਾਂ ਸੋਲਾਂ ਕਿੱਲੇ ਨੇ ਸੁੱਖ ਨਾਲ।
ਨਾ ਦੇ ਦਾਂਗੇ ਭਾਈ ਫਿਰ, ਹੋਰ ਕੀ ਹੈ। ਹਾਂ ਹਾਂ ਹਾਂ,
ਹੈਂ,
ਨਾ ਨਾ ਉਹ ਵੇਚਦੇ ਅੱਧੇ ਵੇਚਤੇ, ਪਹਿਲਾਂ ਦੀ ਗੱਲ ਕਰਦੇ ਤਾਂ ਪੁਰਾਣੀ। ਕੋਈ ਨਾ ਤੇਰਾ ਮੈਂ ਕਰਦਾ ਹਿਸਾਬ ਕਿਤਾਬ। ਹੁਣ ਖੁਸ਼ ਹੈ?
ਹਾਂ ਹਾਂ, ਮੈਂ ਹੁਣ ਖੁਸ਼ ਹਾਂ ਤੇ ਮੈਂ ਹਫ਼ਤੇ ਨੂੰ ਗੇੜਾ ਮਾਰੂੰਗਾ।
ਬਸ ਠੀਕ ਹੈ,
ਮੇਰੀ ਗੱਲ ਸੁਣੋ, ਜਿੱਦੇ ਵੀ ਆਉਂਗੇ ਨਾ, ਦੋਨੇ ਦਾ ਸ਼ਾਂਪਾਂ ਦਾ ਨਾਪ ਤੇ ਕੜੇ ਦਾ ਨਾਪ, ਇੱਕ ਰਾਣੀ ਹਾਰ ਦਾ ਉਹ ਮੱਚਣਾ ਮੋਬਾਈਲਾਂ 'ਚ ਜਿਹੜਾ ਹੁੰਦਾ ਗੂਗਲ ਤੇ ਨਾ, ਸਾਨੂੰ ਡਿਜ਼ਾਈਨ ਕੱਢ ਕੇ ਦੇ ਜਿਓ।
ਉਹ ਮੈਂ ਹਾਂ ਉਹ ਤੁਹਾਨੂੰ ਫੋਟੋ ਫੋਟੋ ਲਿਆ ਦੂੰਗਾ, ਉਹ ਜਿਹਾ ਬਣਵਾ ਲਾਂਗੇ ਆਪਾਂ
ਹਾਂ, ਨਹੀਂ ਉਹ ਕਾਹਦੇ
ਵਾਹ ਵਾਹ ਠੀਕ ਹੈ।
ਦੇਖ ਕੇ, ਜਾਇ ਜਾਂ ਕਹੂਗੀ ਉਹ।
ਤੇ ਭੇਜਦੇ ਹੁੰਦੇ ਨੇ, WhatsApp WhatsApp
ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ ਕਾਹਦੇ ਭੇਜਦੇ ਨੇ ਇਹ ਕੰਮ।
ਠੀਕ ਹੈ, ਬਸ ਠੀਕ ਆ।
WhatsApp ਤੇ ਭੇਜ ਦਿਓ। ਹਾਂ,
ਤੇ ਤੂੰ ਇਹਨੂੰ ਇੰਨਾ ਕਿਉਂ ਸਿਰ ਚੜਾਈ ਜਾਨੀ ਐ?
ਨਹੀਂ ਮੇਰੀ ਗੱਲ ਸੁਣੋ ਜੀ, ਜੇ ਤਾਂ ਆਪਾਂ ਇਹਨੂੰ ਉਹਦਾ ਲਾਲਚ ਪੂਰਾ ਕਰਕੇ ਜਿਹੜਾ ਕੁਝ ਮੰਗਦੇ ਨੂੰ ਦੇਤਾ ਤਾਂ ਠੀਕ ਹੈ, ਨਹੀਂ ਤਾਂ ਨਾ ਸਾਰੇ ਪਿੰਡ 'ਚ ਡੌਂਡ ਕੇ ਪਿੱਟ ਦੇਣੀ। ਮੈਂ ਨਹੀਂ ਬਰਦਾਸ਼ਤ ਕਰਦੀ ਵੀ ਤੁਹਾਡੀ ਕੋਈ ਬੇਇੱਜ਼ਤੀ ਕਰੇ। ਹਾਂ,
ਉਹ ਐ ਫਿਰ। ਅੱਛਾ ਚੱਲ ਠੀਕ ਆ, ਮੈਂ ਨਿਬੇੜਦਾ। ਨਾਲ ਇੱਕ ਗੱਲ ਹੋਰ ਐ, ਤੂੰ ਨਾ ਬਾਹਲਾ ਬੰਦਿਆਂ ਦੇ ਵਿੱਚ ਬੋਲਿਆ ਕਰ, ਅਗਲਾ ਕਹਿੰਦਾ ਵੀ ਇਹ ਆਪਦੇ ਇਹਦੇ ਉੱਤੋਂ ਦੀ ਪਈ ਹੋਈ ਐ। ਮੈਨੂੰ ਤਾਂ ਬੋਲਣ ਨਹੀਂ ਦਿੰਦੀ, ਤੂੰ ਮੂਹਰੇ ਚਰ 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 ਚਰੀ ਵਾਂਗੂ ਵੜਦੀ ਗੱਲ।
ਤੁਸੀਂ ਤਾਂ ਮੈਨੂੰ ਕਹਤਾ ਐ ਬੋਲੀ ਜਾਂਦੀ ਸੀ ਨਾ। ਮੇਰੀ ਗੱਲ ਸੁਣੋ, ਮੇਰੇ ਸਾਹਮਣੇ ਬਹਿ ਕੇ ਤੁਹਾਡੀ ਕੋਈ ਬੇਇੱਜ਼ਤੀ ਕਰੇ, ਮੈਂ ਕਿਵੇਂ ਬਰਦਾਸ਼ਤ ਕਰ ਲੂੰ? ਮੈਂ ਤਾਂ ਤੁਹਾਨੂੰ ਇੰਨਾ ਪਿਆਰ ਕਰਦੀ ਆ, ਜੇ ਤੁਹਾਨੂੰ ਕੋਈ ਚੂੰ ਵੀ ਕਹਿ ਦੇ ਨਾ, ਮੇਰਾ ਤਾਂ ਜੀ ਕਰਦਾ ਸਿਰ ਪਾੜਦਾ ਅਗਲੇ ਦਾ।
ਅੱਛਾ ਐਂ ਤਾਂ ਪਿਆਰ ਤੈਨੂੰ ਬਾਹਲਾ ਕਰ ਜਾ, ਐਂ ਕਰ ਹੁਣ ਚਾਹ ਬਣਾ ਵਧੀਆ ਜਾ ਕੇ।
ਚਾਹ ਤਾਂ ਮੈਂ ਲੈ ਕੇ ਆਉਣੀ ਆ, ਪਰ ਮ- ਮੇਰਾ ਰਾਣੀ ਹਾਰ।
ਚਲ ਮੈਂ ਚਾਹ ਆਪ ਹੀ ਬਣਾ ਲੂੰਗਾ।
ਨਹੀਂ ਨਹੀਂ, ਤੁਸੀਂ ਬੈਠੋ, ਮੈਂ ਹੀ ਲੈ ਆਉਣੀ ਆ ਚਾਹ।
ਹਾਂ ਲੈ ਆ ਭੱਜ। ਇਹ ਸਾਲੇ ਦੀ ਮੈਨੂੰ ਇਹ ਲੱਗਦਾ ਹੈ ਵਿਆਹ ਜਾ ਕਰਾ ਕੇ ਸੱਜੂ ਪੰਗਾ ਹੀ ਲੈ ਲਿਆ ਤੈਂ। ਇਹ ਲਾਊ ਮੇਰੇ ਸਾਲ ਦੇ ਖੂੰਜੇ ਤੈਨੂੰ। ਚੱਲ ਰੋਟੀ ਪੱਕਦੀ ਹੋ ਗਈ, ਹੋਰ ਹੁਣ ਕੀ। ਪਿੰਡ ਤਾਂ ਮਚਾਇਆ ਪਿਆ ਮੇਰਾ ਸਾਲਾ ਵੀ ਇੰਨੀ ਸੋਹਣੀ ਲਿਆ। ਮੇਰੇ ਸਾਲੇ ਦੀ ਲਾਦ ਇੰਨੀ ਗੰਦੀ ਨਿਕਲੀ ਆ ਨਾ ਵੀ ਬਾੜੀ ਦਾ ਸਮਾਰ ਕੇ ਰੱਖ ਲੈ, ਇਹ 'ਚ ਤਾਂ ਕੱਖ ਪੱਟ ਲੈ, ਅੰਦਰ ਹੀ ਪਿਆ ਰਹੂ ਵੜ ਕੇ ਏਸੀ 'ਚ। ਆਏ ਹਾਏ।
ਲੈ ਸੱਜੂ ਸੱਪ ਤਾਂ ਫਿਰਦਾ, ਤੂੰ ਇਹਦੇ ਚੱਲ ਸਿੱਧਾ ਭਰਜਾਈ ਕੋਲ ਚੱਲ।
ਕੀ ਕਹੂੰ, ਗਰਮੀ ਵਾਲੀ ਹੈਗੀ। ਉਹ ਭਾਜਨ ਸਿਆ
ਬੋਲ ਹੀ ਨਾ।
ਇੱਧਰ ਆ, ਭਾਜਨ ਸਿਆ ਇੱਧਰ।
ਮਾਨਾ ਝਾਕ ਕੇ ਕਿਵੇਂ।
ਇਹ ਮੇਰਾ ਸਾਲਾ ਰੇਲ ਗੱਡੀ ਵਾਂਗੂ ਸਿੱਧੇ ਹੀ ਗਾਹਾਂ ਲੰਘ ਗਿਆ। ਲੈ ਉਹ ਭਾਜਨ ਸਿਆ, ਇਹਨੂੰ ਵੀ ਮੇਰੇ ਸਾਲ ਨੂੰ ਪਤਾ ਵੀ ਪਤਾਸੇ ਵਰਗੀ ਭਰਜਾਈ ਅੰਦਰ ਬੈਠੀ ਹੂ, ਮੈਥੋਂ ਇਹਨੇ ਕੀ ਲੈਣਾ, ਜਿਵੇਂ ਕਿ ਡਾਕ ਵਾਂਗੂ ਲੰਘ ਹੈਗਾ।
ਭਰਜਾਈ ਉਰੇ ਵੀ ਨਹੀਂ ਹੈਗੀ, ਨਾ ਉਧਰ ਵਿਹੜੇ 'ਚ ਹੈਗੀ। ਅੰਦਰ ਦੇਖ ਲੈ ਤੇਰਾ। ਆਏ ਹਾਏ, ਭਰਜਾਈ ਤਾਂ ਮੇਰੀ ਆਪ ਜਮੀ ਸੱਪ ਬਣੀ ਪਿਆ।
ਆ ਗਏ ਜੀ ਤੁਸੀਂ? ਤੁਸੀਂ
ਭਰਜਾਈ ਤੂੰ ਉਰੇ ਬੈਠੀ ਆ, ਮੈਂ ਤੂੰ ਸਾਰੇ ਭਾਲਿਆ ਯਾਰ।
ਗਰਮੀ ਸੀ ਤਾਂ ਬੈਠੀ ਸੀ। ਵੈਸੇ ਤੁਸੀਂ ਮੇਰੇ ਕੋਲੇ?
ਤੂੰ ਮੈਨੂੰ ਦੱਸ, ਮੈਂ ਪੱਖੀ ਮਾਰੂ ਰੇਲ।
ਰਹਿਣ ਦੋ, ਤੁਸੀਂ ਤਾਂ ਆਪ ਹੀ ਗਰਮੋ ਗਰਮੀ ਹੋਏ ਪਏ
ਓਏ ਮੈਂ ਤਾਂ ਤੈਨੂੰ ਭਾਲਦਾ ਭਾਲਦਾ ਗਰਮੀ ਹੋ ਗਿਆ, ਨਾ ਤੂੰ ਵਿਹੜੇ 'ਚ ਨਾ ਤੂੰ ਕੋਠੀ 'ਚ।
ਨਾ। ਮੇਰੇ ਤੱਕ ਤੁਹਾਨੂੰ ਕੀ ਕੰਮ ਸੀ ਜਿਹੜਾ ਮੈਨੂੰ ਲੱਭੀ ਜਾਂਦੇ ਹੋ?
ਹੁਣ ਭਾਬੀ ਤੇਰੇ ਕੋਲ ਐਵੇਂ ਸਾਡੀ ਇੰਨੀ ਸੋਹਣੀ ਤੂੰ ਭਰਜਾਈ,
ਸੱਚੀ ਇੰਨੀ ਸੋਹਣੀ ਆ ਮੈਂ?
ਤੇ ਤਾਂ ਤੇਰੇ ਲਮਟਾ ਮਾਰਦੇ ਤੂੰ ਜਿਵੇਂ ਸੱਪ ਬਣੀ ਪਈ ਹੈਗੀ।
ਇੱਕ ਤੁਸੀਂ ਹੋ ਜਿਹੜੀ ਇੰਨੀ ਤਾਰੀਫ ਕਰਦੇ ਹੋ, ਇੱਕ ਮੇਰੇ ਘਰ ਵਾਲਾ ਮੇਰੀ ਕਦਰ ਹੀ ਨਹੀਂ ਪਾਉਂਦਾ।
ਅਭੀ ਤੂੰ ਤਾਂ ਤਾਰੀਫ ਦੇ ਲਾਇਕ ਹੀ ਆ। ਇੱਕ ਨਾ ਮੇਰੇ ਕੋਲ ਇੱਥੇ ਵੱਡਾ ਪੱਖਾ ਹੋਵੇ, ਮੈਂ ਤਾਂ ਐ ਝੱਲਾ ਤੈਨੂੰ ਐ ਐ ਐ ਐ ਹਾਂ ਤੈਨੂੰ ਠਾਰਦਾ ਮੈਂ ਤਾਂ।
ਹਾਏ ਸੱਚੀ?
ਨਾ ਮੇਰੇ ਸਾਲ ਦੇ ਇਹਨੂੰ ਪੱਖਾ ਝੱਲਣ ਨੂੰ ਫਿਰਦਾ, ਮੇਰੇ ਲਵੋ ਫਰਾਟੇ ਵਾਂਗੂ ਲੰਘਿਆ ਉਥੋਂ।
ਓਏ ਤੂੰ ਆ ਮੇਰੀ ਭਰਜਾਈ ਕੋਲ ਤਾਂ ਧੁੱਪੇ ਮਰੀ ਨਾ ਯਾਰ।
ਅੱਛਾ ਇਹਦਾ ਮਤਲਬ ਦੇਖ ਲੈ ਦੀ ਮੈਨੂੰ ਹੈ, ਦੇਖ ਲੈ
ਮੈਂ ਦੇਖ ਲਿਆ ਵੀ ਤੂੰ ਤੂੰ ਆਪ ਆਪੇ ਮੁੰਡਾ ਕੰਮ ਕਰੇ ਨਾ ਕਰੇ ਯਾਰ। ਹੁਣ ਮੈਂ ਕਹਿ ਡੱਕਾ ਮੈਂ ਕਹਿ ਡੱਕਾ ਤੋੜਦਾ, ਆਪੇ ਜਵਾਬ ਜੇ ਕਰਦੇ ਨੇ।
ਕੰਮ ਕਰੇ ਨਾ ਕਰੇ ਤੈਨੂੰ।
ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਕੇ ਗੱਲ ਕਰ।
ਇਹ ਬੈਠਣਗੇ, ਮੈਂ ਤਾਂ ਉੱਥੇ ਬੈਠਾ, ਇੱਥੇ ਬੈਠੋ
ਫੇਰ ਕਿਵੇਂ ਭਰਜਾਈ ਕੋਲੇ ਬਹਿ ਗਿਆ ਲੈ।
ਨਾਲ ਹੈਗੀ ਤਾਂ ਭਰਜਾਈ ਆ, ਉਹ ਸਿੱਧੀ ਡਾਕ ਵਾਂਗੂ ਅੰਦਰ ਵੜ ਗਿਆ ਕੇ ਕਮਰੇ 'ਚ।
ਮੈਂ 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 ਗਲਤ ਬੋਲਿਆ, ਮੇਰੀ ਤਾਰੀਫ ਹੀ ਕਰੀ ਆ, ਤਾਰੀਫ ਕਰਨ ਦੇ ਲਾਇਕ ਹੀ ਆ ਇਹ।
ਸਾਨੂੰ ਨਹੀਂ ਲੋੜ ਇਹੀ ਤਾਰੀਫਾਂ ਦੀ, ਕਿਉਂ ਜੀ?
ਲੈ, ਜੇ ਕੋਈ ਮੇਰੀ ਤਾਰੀਫ ਕਰਦਾ ਤੁਸੀਂ ਤਾਂ ਖੁਸ਼ ਹੋਇਆ ਕਰੋ।
ਲੈ
ਸੱਜੂ ਗੱਲ ਸੁਣ ਲੈ, ਸੋਹਣੀ ਜਿਹਨੇ ਸੋਹਣੀ ਕਹੀ ਜਾਊ।
ਉਹ ਕਹੀ ਤਾਂ ਜਾਊ, ਇਹ ਵੀ ਹੋਸੀ ਆ ਯਾਰ, ਐਵੇਂ ਤੈਨੂੰ ਦੱਸਾਂ
ਨਹੀਂ ਨਹੀਂ ਯਾਰ, ਸਿਆਣੀ ਬਹੁਤ ਆ।
ਹੈਂ?
ਹੈ। ਤੂੰ ਵੀ ਹੋਸੀ ਮਤਲਬ ਹੁੰਦਾ ਸੋਹਣੀ। ਹਾਂ
ਅੱਛਾ ਚਲੋ ਤੁਸੀਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਉਣੀ ਹਾਂ।
ਨਾ ਚੱਲਿਆ ਚਾਹ ਬਣ।
ਹਾਂ
ਤੂੰ ਕਿਵੇਂ ਕਿਹੜੇ ਕੰਮ ਆਇਆ ਇੱਥੇ?
ਓਏ ਮੈਂ ਤਾਂ ਉਹ ਘਰੇ ਗੇੜਾ ਮਾਰ ਲਿਆ, ਮੈਂ ਬਹੁਤ ਹੋ ਗਏ ਵਿਆਹ ਤੋਂ ਬਾਅਦ ਗਏ ਨਹੀਂ।
ਨਾ ਇੱਕ ਗੱਲ ਹੋਰ ਓਏ, ਤੂੰ ਸਿੱਧੀ ਮੇਰੇ ਘਰ ਲਵੇ ਗਿਆ ਕਿ ਅੰਦਰ ਕਮਰੇ 'ਚ ਸੌ ਕੁਛ ਕਰਤੀ ਹੁੰਦੀ ਆ ਅਗਲੀ
ਹਾਂ ਮੈਂ ਓਏ ਮੈਂ ਅੱਛਾ ਦੇਖ ਕੇ ਆਇਆ ਉਧਰ, ਮੈਂ ਬਗਾਨਾ ਯਾਰ।
ਬਗਾਨਾ, ਫਿਰ ਉਹਦੇ ਨਹੀਂ ਬੈੱਡ ਤੇ ਚੜਨਾ ਆ ਕੇ ਰਵੇ
ਮੇਰੀ ਭਰਜਾਈ ਮਤਲਬ ਛੋਟੀ ਆ, ਮੈਂ ਦੇਖ ਕੇ ਮੈਂ ਘੁੰਗਰਾ ਮਾਰ ਕੇ ਬੈਠਾ ਮੈਂ।
ਕੀ ਹੈ ਤੇ ਕੰਮ ਦੱਸ ਕੀ ਆਏਗਾ?
ਕੰਮ ਤਾਂ ਤੇਰੇ ਕੋਲ ਸੱਜੂ ਮੈਂ ਆਇਆ। ਸਰਕਾਰ ਨੇ ਸਕੀਮ ਬਣਾਈ ਆ ਵੀ ਜੇ ਕੋਈ ਬੰਦਾ ਆਪਦੇ ਜਵਾਕ ਦੇ ਬਲੱਡ ਗਰੁੱਪ 'ਚ ਜ਼ਮੀਨ ਨਾ ਲਵਾਉਂਦਾ, ਫ੍ਰੀ ਲੱਗਦੀ ਆ।
ਅੱਛਾ
ਮੈਂ ਤੈਨੂੰ ਐਂ ਕਹਿਣਾ ਵੀ ਥੋੜਾ ਮੋਟਾ ਵਾਹਣ ਤੂੰ ਮੁੰਡੇ ਨੂੰ ਅਮਨ ਦੇ ਨਾਂ ਲਵਾ ਦੇ, ਮਤਲਬ ਉਹਦਾ ਉਹਨਾਂ ਉਹਦਾ ਘਰ ਵਸ ਜੂਗਾ।
ਆਹੋ, ਇਹ ਤਾਂ ਮੇਰਾ ਸਾਲਾ ਮੈਨੂੰ ਦੂਜੇ ਸੜਕ ਤੇ ਮਾਰੂ।
ਉਹ ਨਹੀਂ, ਉਹ ਤੇਰੇ ਕੋਲ ਦਸ ਕਿੱਲੇ ਜ਼ਮੀਨ ਦੇ ਨਾ, ਤੂੰ ਦੋ ਕਿੱਲੇ ਰੱਖ ਕੇ ਅੱਠ ਕਿੱਲੇ ਅਮਨ ਨੂੰ ਲਵਾ ਦੇ, ਉਹ ਤੇਰਾ ਜਵਾਕ ਵੀ ਲਾਇਕ ਆ।
ਹਾਂ ਨਾ ਨਾ, ਉਹ ਤਾਂ ਮੇਰਾ ਸਾਲਾ ਇੱਕ ਖੁੱਡ ਦੇਣ ਦੇ ਕਾਬਲ ਨਹੀਂ ਯਾਰ।
ਉਹ ਤੈਨੂੰ ਐਵੇਂ ਐਵੇਂ ਵਹਿਮ ਆ, ਤੈਂ ਤੈਂ ਵਿਆਹ ਕਰਾ ਲਿਆ, ਫਿਰ ਚੁੱਪ ਕਰਕੇ ਘਰੇ ਮੌਣਾ ਬੈਠਾ ਹੈਗਾ।
ਚੁੱਪ ਨਹੀਂ ਕਰਿਆ ਉਹ, ਅਬ ਸੱਪ ਵਾਂਗੂ ਫਾਣਾ ਐ ਰੱਖਦਾ ਇਹਦਾ ਕਦੋਂ ਡੰਗ ਮਾਰੇ।
ਉਹ ਨਹੀਂ ਮਾਰਦਾ।
ਕੀ ਗੱਲ ਹੋ ਗਈ ਜੀ? ਆ ਲਓ ਜੀ।
ਨਹੀਂ ਕੋਈ ਕੋਈ ਗੱਲ ਨਹੀਂ, ਤਾਂ ਉਹ ਖੇਤੀਬਾੜੀ ਦੀ ਗੱਲ ਕਰਦੇ ਵੀ ਕਿਹੜਾ ਬੀਜ ਲਾਈਏ ਜੀਰੀ ਜੂਰੀ ਦਾ।
ਬਸ ਮੈਂ ਸਮਝ ਗਈ, ਤੁਸੀਂ ਤਾਂ ਮੈਨੂੰ ਬਗਾਨੀ ਸਮਝਦੇ ਹੋ, ਮੇਰੇ ਵਾਂਗਰੋਂ ਤਾਂ ਗੱਲਾਂ ਕਰਦੇ ਹੋ। ਹੁਣ ਮੇਰੇ ਆਏ ਤੋਂ ਕਹਿੰਦੇ ਕੋਈ ਗੱਲ ਨਹੀਂ ਹੋਈ।
ਫਿਰ ਤੂੰ ਕਿਹੜਾ ਕਿਸੇ ਤੋਂ ਘੱਟ ਐ ਕਿ ਤੂੰ ਤਾਂ ਆਪ ਲੋਕ ਕੇ ਸੁਣੀ ਜਾਂਦੀ, ਮੈਂ ਦੇਖ ਲਿਆ ਤੈਨੂੰ ਉੱਥੇ ਖੜੀ ਨੂੰ, ਹੁਣ ਤੈਨੂੰ ਪਤਾ ਹੀ ਆ ਗੱਲਾਂ ਦਾ।
ਬਸ ਇਹ ਵੀ ਸਿਆਣੀ ਆ।
ਮੈਂ ਜ- ਗੱਲ ਥੋੜੀ ਜਿਹੀ ਸੁਣੀ ਆ, ਮੇਰੇ ਕੰਨ 'ਚ ਪਈ ਆ। ਸਹੀ ਤਾਂ ਕਹਿੰਦੇ ਨੇ ਫਿਰ ਇਹ, ਇਹਦੇ ਵਿੱਚ ਕੀ ਗੱਲ ਆ?
ਪਰ ਮੈਂ ਇਹਨੂੰ ਇਹ ਗੱਲ ਕਿਹਾ ਵੀ ਅਮਨ ਨੂੰ ਅੱਧਾ ਅੱਧਾ ਵਾਹਨ ਲਵਾ ਦੇ।
ਸਹੀ ਗੱਲ ਹੈ ਜੀ ਇਹਨਾਂ ਦੀ, ਜ਼ਮੀਨ ਨਾ ਲਵਾ ਦਿਓ, ਨਾਲੇ ਲੋਕ ਵੀ ਕਹਿਣਗੇ ਵੀ ਪਿਓ ਨੇ ਕੁਛ ਲੁਕੋ ਕੇ ਨਹੀਂ ਰੱਖਿਆ, ਨਾਲੇ ਚੱਲ ਮਾੜਾ ਮੋਟਾ ਵਿਚਾਰ ਦਾ ਕਿਤੇ ਰਿਸ਼ਤਾ ਬਣ ਜੂ।
ਉਹ ਰਿਸ਼ਤਾ ਦਾ ਪੰਜ ਮੇਰਾ ਸਾਲਾ ਮੈਨੂੰ ਨਾ ਬਾਹਰੇ ਮਾਰੇ ਘਰੋਂ ਕੱਢ ਕੇ।
ਉਹ ਤੈਨੂੰ ਐ ਕਿਵੇਂ ਬਾਹਰੇ ਮਾਰੂ ਯਾਰ, ਤੇਰੇ ਕੋਲ ਦਸ ਕਿੱਲੇ ਵਾਹਨ ਦੇ ਨੇ, ਤੂੰ ਅੱਠ ਕਿਲੋ ਨਾ ਲਵਾ ਘਰ ਤੇ ਦੋ ਕਿਲੋ ਜਿਵੇਂ ਤੈਨੂੰ ਰਹਿ ਗਏ ਬਸ। ਇੱਕ ਤਾਂ ਸੂੰਗਲਾ ਪਲਾਟ ਆ ਉਹ। ਹਾਂ ਹਾਂ, ਉਹ ਤਾਂ ਹੱਥ ਆਪਾਂ ਵੇਚਤਾ ਦੀ, ਹਾਂ ਵੇਚਤਾ ਦੀ, ਹਾਂ ਹਾਂ ਵੇਚਤਾ ਦੀ, ਵੇਚਤਾ ਦੀ, ਵੇਚਤਾ ਦੀ।
ਹਾਂ, ਉਹ ਤਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ।
ਮੇਰੀ ਗੱਲ ਸੁਣੋ ਜੀ, ਜੇ ਮੈਂ ਤੁਹਾਨੂੰ ਇੱਕ ਰਾਇ ਦੇਵਾਂ ਮੰਨੋਗੇ?
ਤੁਹਾਡੀ ਤਾਂ ਹਾਂ ਮੰਨਾਂਗੇ, ਤੁਹਾਡੇ ਮਗਰ ਹੀ ਫਿਰਦੇ ਆ।
ਛੋਟਾ ਮੂੰਹ ਵੱਡੀ ਗੱਲ, ਕਹਿਣੀ ਤਾਂ ਨਹੀਂ ਚਾਹੀਦੀ ਮੈਨੂੰ, ਕਿਤੇ ਜਵਾਕ ਦੇ ਨਾਂ ਜ਼ਮੀਨ ਲਵਾ ਕੇ ਜਵਾਕ ਹੱਥਾਂ 'ਚੋਂ ਨਾ ਨਿਕਲ ਜੇ। ਮੈਂ ਤਾਂ ਐ ਸਲਾਹ ਦਿੰਦੀ ਆ ਤੁਹਾਨੂੰ, ਦੇਖੋ ਤੁਹਾਡੇ ਕੋਲੇ ਦਸ ਕਿੱਲੇ ਨੇ, ਠੀਕ ਆ, ਚਾਰ ਕਿੱਲੇ ਰੱਖੋ ਤੁਸੀਂ ਆਪਦੇ ਨਾਂ, ਤਿੰਨ ਕਿੱਲੇ ਲਵਾ ਦਿਓ ਮੁੰਡੇ ਦੇ ਤੇ ਤਿੰਨ ਕਿੱਲੇ ਲਵਾ ਦਿਓ ਮੇਰੇ। ਨਾਲੇ ਮੈਨੂੰ ਵੀ ਐਂ ਜਿਹੇ ਹੋ ਜੂ ਵੀ ਮੇਰੇ ਪੈਰ ਲੱਗ ਗਏ, ਚੱਲ ਘਰ 'ਚ ਮੈਨੂੰ ਸਮਝਦੇ ਆ ਕੁਛ। ਕਿਉਂ ਜੀ? ਨਾਲੇ ਪੇਕੇ ਘਰ ਕਿਹੜਾ ਮੇਰਾ ਜ਼ੋਰ ਆ, ਹੁਣ ਤਾਂ ਮੇਰਾ ਸੁੱਖ ਨਾਲ ਆਹੀ ਘਰ ਆ।
ਗੱਲ ਇਹਦੀ ਵੀ ਠੀਕ ਆ।
ਹੁਣ ਕੀ ਸੋਚੀ ਜਾਂਦੇ ਹੋ?
ਤੂੰ ਸੋਚਣਾ ਵਾਲਾ ਕੰਮ ਕਰਦੇ, ਇਹ ਸਰਕਾਰ ਵੱਲੋਂ ਫ੍ਰੀ ਆ ਹੁਣ।
ਉਹ ਸੋਚੀ ਤਾਂ ਮੈਂ ਜਾਂਦਾ, ਮੈਂ ਤਾਂ ਹੁਣ ਵਿਚਾਲੇ ਫਸ ਗਿਆ, ਨਾ ਮੈਂ ਉਧਰ ਦਾ ਨਾ ਉਧਰ ਦਾ।
ਲੈ ਦੱਸ ਨਾ, ਸੋਚਣ ਨੂੰ ਕਿਹੜਾ ਕਿਸੇ ਗਵਾਂਢੀਆਂ ਦੇ ਨਾਂ ਲਵਾਉਣੀ ਆ, ਬਸ ਸਿੱਧਾ ਸਿੱਧਾ ਕਹਿ ਦੋ ਵੀ ਸਾਡੇ ਤੇ ਯਕੀਨ ਹੀ ਨਹੀਂ ਹੈਗਾ ਤੁਹਾਨੂੰ।
ਉਹ ਤੁਹਾਡੇ ਤੇ ਯਕੀਨ ਆ, ਹੁਣ ਹੋਰ ਕਿਤੇ ਯਕੀਨ ਨਹੀਂ ਹੈਗਾ।
ਨਾ ਫਿਰ ਕਿੱਡੀ ਕੁ ਗੱਲ ਆ, ਜੇ ਮੁੰਡੇ ਦੇ ਨਾਂ ਲਵਾ ਦੋਗੇ ਤਾਂ ਵੀ ਜ਼ਮੀਨ ਘਰੇ ਰਹਿਣੀ ਆ, ਜੇ ਮੇਰੇ ਨਾਂ ਲਵਾ ਦੋਗੇ ਤਾਂ ਵੀ ਘਰੇ ਰਹਿਣੀ ਆ। ਮੈਂ ਦੱਸ ਕਿਹੜਾ ਭੱਜ ਚੱਲੀ ਆ।
ਗੱਲ ਤਾਂ ਖੈਰ ਸਿਆਣੀ ਆ ਤੇਰੀ।
ਜਵਾਕ ਹੈ ਉਹ ਤੁਹਾਡਾ ਇੰਨਾ ਮੋਹ ਕਰਦਾ, ਮੈਂ ਆ ਮੈਂ ਤੁਹਾਡੇ ਸਾਹਾਂ 'ਚ ਸਾਹ ਲੈਂਦੀ ਆ। ਦੱਸੋ ਜੀ, ਕੋਈ ਕਰਦਾ ਇੰਨਾ ਕਿਸੇ ਦਾ?
ਸੱਜੂ, ਇੰਨੇ ਕਿਸੇ ਇੱਜ਼ਤ ਹੁੰਦੀ ਨਹੀਂ ਜਿਵੇਂ ਤੇਰਾ ਜਵਾਕ ਟਿਕਿਆ ਬੈਠਾ। ਅੱਜ ਕੱਲ੍ਹ ਲੋਕ ਜਵਾਕ ਫਾਹਾ ਲੈ ਕੇ ਮਰਦੇ ਨੇ।
ਠੀਕ ਹੈ ਗੱਲ, ਤੁਹਾਡੀ ਗੱਲ ਮੈਂ ਸਾਰੀ ਸਮਝ ਗਿਆ।
ਮੈਨੂੰ ਮੈਨੂੰ ਇੱਕ ਗੱਲ ਦੱਸ, ਆਖਰ ਨੂੰ ਆਪਣੇ ਮਾਂ ਬਾਪ ਆਪਾਂ ਨੂੰ ਜ਼ਮੀਨ ਦੇ ਕੇ ਗਏ ਨੇ, ਇਹ ਵੀ ਆਪਣੇ ਜਵਾਕ ਨੇ ਯਾਰ, ਮੈਂ ਕਹਾਂ ਜਾਂ ਆਪਣੇ ਜਵਾਕ ਨੂੰ ਦੇ ਕੇ ਜਾਊਂਗਾ।
ਹਾਂ,
ਸੋ ਤੈਂ ਹੁਣ ਤੈਂ ਸੋਚਣਾ ਕੀ ਆ, ਸਰਕਾਰ ਵੱਲੋਂ ਫ੍ਰੀ ਆ, ਰਾਇ ਕਰ, ਆਪਾਂ ਕੱਲ੍ਹ ਨੂੰ ਜਾ ਕੇ ਇਹਨਾਂ ਦਾ ਨਾਂ ਕਰਾ ਦਾਂਗੇ।
ਕਿਉਂ ਉਹਨੂੰ ਮੈਂ
ਬਸ ਸੋਚਣਾ ਕੀ ਹੈ ਜੀ, ਤੁਸੀਂ ਐਂ ਕਰੋ ਪਟਵਾਰੀ ਨਾਲ ਗੱਲ ਕਰੋ। ਕਿਉਂ ਜੀ?
ਠੀਕ ਹੈ ਜੀ। ਹਾਂ, ਜਿਵੇਂ ਇਹਨਾਂ ਨੇ ਕਹਿਤਾ, ਸਿਆਣੀ ਬਹੁਤ ਆ ਘਰ ਵਾਲੀ ਮੇਰੀ ਨਾ।
ਠੀਕ ਹੈ, ਠੀਕ ਹੈ। ਹਾਂ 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 ਆਪਾਂ ਉੱਥੇ ਪਾਬੰਦੇ ਲਿਖਾ ਲਾਂਗੇ, ਲਿਖ ਕੇ ਰਜਿਸਟਰੀ ਤਹਿਸੀਲਦਾਰ ਦੇ ਹੋ ਜੂਗੀ, ਆਪਾਂ ਨੂੰ ਦੁਬਾਰਾ ਰਜਿਸਟਰੀ ਮਿਲ ਜੂਗੀ, ਬਸ ਗਾਹਾਂ ਪਟਵਾਰੀ ਕੋਲ ਇੰਤਕਾਲ ਚੜ੍ਹ ਜੂਗਾ।
ਹੂੰ, ਬਸ ਠੀਕ ਹੈ, ਮੈਂ ਤਾਂ ਹੁਣ ਭਾਈ ਆਪਦੀ ਘਰ ਵਾਲੀ ਦੇ ਪਿੱਛੇ, ਜਿਵੇਂ ਇਹ ਕਹੂੰ ਮੈਂ ਤਾਂ ਉਵੇਂ ਕਰੂੰ।
ਅਭੀ ਤੂੰ ਵਧੀਆ ਚਾਹ ਬਣਾ ਕੇ ਲਿਆ ਕਰ, ਵਧੀਆ ਕਾਇਮ ਜੀ ਦੁਬਾਰੇ।
ਚਾਹ ਛੱਡ, ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ।
ਹਾਂ, ਦੁੱਧ ਪੱਤੀ ਪਾ ਕੇ ਲਿਆ, ਮੇਰਾ ਭਾਈ ਮੰਨ ਗਿਆ ਹੁਣ ਤਾਂ ਆ ਮਿੱਤਰ ਆ ਮੇਰਾ ਇਹ।
ਮੈਂ ਹਾਂ ਨਾ ਪਾ ਲਿਆ ਪਾ ਲਿਆ।
ਉਹ ਤੇਰੇ ਨਾਲ ਤਾਂ ਯਾਰੀ ਆ ਭਾਈ ਨੇ।
ਹੂੰ।
ਨਾਲ ਇੱਕ ਗੱਲ ਹੋਰ, ਤੂੰ ਕਹਿੰਦੀ ਵਿਆਹ ਨਾ ਕਰਾ, ਕਿਉਂ ਨਿਕਲੀ ਨਾ ਕਿੰਨੀ ਸਿਆਣੀ, ਕੰਪਿਊਟਰ ਵਾਂਗੂ ਦਿਮਾਗ ਚੱਲਦਾ, ਸਾਰੀਆਂ ਗੱਲਾਂ ਸਮਝ ਆ ਗਈ ਮਿੰਟ 'ਚ।
ਉਹ ਤਾਂ ਮੈਂ ਸਿੱਧਾ ਇਹਦੇ ਕੋਲ ਆਇਆ ਸੀਗਾ।
ਨਾ ਨਾ, ਤੂੰ ਵੀ ਸਿਆਣਾ ਬੰਦਾ।
ਹਾਂ ਹਾਂ।
ਲੈ ਹੁਣ ਆਊ ਸਵਾਦ, ਹੁਣ ਚੜਿਆ ਬੁੜਾ ਉਂਗਲ ਤੇ।